ਗੂਜਰੀ ਘਰ ਪਹਿਲਾ। ਮਲੈ ਨ ਲਾਛੈ ਪਾਰ ਮਲੋ, ਪਰਮਲਿਓ ਬੈਠੋ ਰੀ ਆਈ। ਆਵਤ ਕਿਨੇ ਨ ਪੇਖਿਓ, ਕਵਨੈ ਜਾਣੈ ਰੀ ਬਾਈ। ਮਲੈ ਨ ਲਾਛੈ ਪਾਰ ਮਲੋ, ਪਰਮਲਿਓ ਬੈਠੋ ਰੀ ਆਈ। ਆਵਤ ਕਿਨੇ ਨ ਪੇਖਿਓ, ਕਵਨੈ ਜਾਣੈ ਰੀ ਬਾਈ। ਕੌਣ ਕਹੈ ਕਿਨ ਬੂਝੀਐ, ਰਮਈਐ ਆਕੁਲ ਰੀ ਬਾਈ। ਰਹਾਉ। ਜਿਉ ਆਕਾਸ਼ੈ ਪੰਖੀਅਲੋ, ਖੋਜ ਨਿਰਖਿਓ ਨ ਜਾਈ। ਜਿਉ ਜਲ ਮਾਂਝੈ ਮਾਛਲੋ, ਮਾਰਗ ਪੇਖਣੋ ਨ ਜਾਈ। ਜਿਉ ਆਕਾਸ਼ੈ ਘੜੂਅਲੋ, ਮ੍ਰਿਗ ਤ੍ਰਿਸ਼ਨਾ ਭਰਿਆ। ਨਾਮੇ ਚੇ ਸੁਆਮੀ ਬੀਠਲੋ, ਜਿਨ ਤੀਨੈ ਜਰਿਆ। ਜਿਉ ਆਕਾਸ਼ੈ ਘੜੂਅਲੋ, ਮ੍ਰਿਗ ਤ੍ਰਿਸ਼ਨਾ ਭਰਿਆ। ਨਾਮੇ ਚੇ ਸੁਆਮੀ ਬੀਠਲੋ, ਜਿਨ ਤੀਨੈ ਜਰਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਬਾਦਸ਼ਾਹ ਦਰਵੇਸ਼ ਵਾਲੀਏ ਕੁਲ ਆਲਮ, ਰਾਜਨ ਰਾਜ ਭਾਨਨ ਭਾਨ, ਦੇਵਾਂ ਨਾ ਦੇਵ ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੀ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠ ਕਰਕੇ ਰੱਬੀ ਬਾਣੀ, ਤੁਰ ਕੀ ਬਾਣੀ ਦਾ ਜਾਪ ਸਰਵਣ ਕਰ ਰਹੇ ਸੀ। ਲੜੀਵਾਰ ਚੱਲ ਰਹੀ ਗੁਰਸ਼ਬਦ ਵਿਚਾਰ ਦੇ ਅੰਦਰ bhagat namdev ji ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਪਵਿੱਤਰ ਬਚਨ, ਜਿਨ੍ਹਾਂ ਸ਼ਬਦਾਂ ਦੀ ਵਿਚਾਰ ਅਸੀਂ ਕਰਦੇ ਪਏ ਹਾਂ, ਅੱਜ ਉਹ ਪਾਵਨ ਪਵਿੱਤਰ ਬਚਨ ਆਪ ਜੀ ਨੇ ਸਰਵਣ ਕੀਤੇ ਨੇ। ਗੂਜਰੀ ਰਾਗ ਦੇ ਅੰਦਰ ਦੂਸਰਾ ਪਦਾ bhagat namdev ji ਦਾ ਉਚਾਰਨ ਕੀਤਾ ਹੋਇਆ ਹੈ।
ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੁਰ ਫਤਿਹ ਪ੍ਰਵਾਨ ਕਰਨਾ। ਕਰੋ ਜੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ bhagat namdev ji ਨੇ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ, ਉਸ ਪਰਮਾਤਮਾ ਦੇ ਨਾਲ ਮਿਲਣ ਦੀ ਗੱਲ, ਉਸ ਦੀ ਮਹਿਮਾ, ਵਡਿਆਈ, ਉਸਤਤ ਕਰਦਿਆਂ ਹੋਇਆਂ ਵੱਖ-ਵੱਖ ਰੂਪਾਂ ਦੇ ਅੰਦਰ ਉਦਾਹਰਣਾਂ ਦੇ ਕੇ ਪਰਮਾਤਮਾ ਨਾਲ ਮਿਲਣ ਦੀ ਗੱਲ ਕੀਤੀ ਹੈ, ਪਰਮਾਤਮਾ ਨਾਲ ਜੁੜਨ ਦੀ ਗੱਲ ਕੀਤੀ ਹੈ। ਪਰਮਾਤਮਾ ਦੇ ਉਸਤਤ ਦੇ ਵਿੱਚ ਉਹਨਾਂ ਦੇ ਗੁਣਾਂ ਨੂੰ ਬਿਆਨ ਕਰਦਿਆਂ ਹੋਇਆਂ ਇਸ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਮਝਾਉਣਾ ਕੀਤਾ ਹੈ। bhagat namdev ji ਦੇ ਸਿਰਲੇਖ ਹੇਠ ਜੋ ਬਾਣੀ ਇਹ ਉਚਾਰਨ ਹੋਈ ਹੈ, ਇੱਥੇ ਜੋ ਸ਼ਬਦ ਗੂਜਰੀ ਘਰ ਪਹਿਲਾ, ਗੂਜਰੀ ਰਾਗ ਦਾ ਨਾਂ ਹੈ। ਘਰ ਪਹਿਲੇ ਤੋਂ ਭਾਵ ਰਾਗੀ ਸਿੰਘਾਂ ਨੂੰ ਤਾਕੀਦ ਕੀਤਾ ਗਿਆ ਹੈ ਕਿ ਇਹ ਸ਼ਬਦ ਪਹਿਲੇ ਘਰ ਦੇ ਵਿੱਚ ਗਾਇਆ ਜਾਵੇਗਾ। ਤੇ ਇਸ ਸ਼ਬਦ ਦੇ ਅੰਦਰ ਰਹਾਉ ਦੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਕੌਣ ਕਹੈ ਕਿਨ ਬੁੱਝੀਐ ਰਮਈਆ ਆਕੁਲ ਰੀ ਬਾਈ। ਰਹਾਉ। ਕੌਣ ਕਹੈ, ਕੌਣ ਤੋਂ ਭਾਵ ਹੈ ਜੇਕਰ ਅਸੀਂ ਕਿਸੇ ਨੂੰ ਬੋਲੇ ਕੌਣ ਆਖਦਾ ਹੈ। ਇੱਥੇ bhagat namdev ji ਕਹਿਣ ਲੱਗੇ ਦੁਨੀਆਦਾਰੀ ਦੇ ਅੰਦਰ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਬਾਰੇ ਕੋਈ ਕਿਵੇਂ ਕਹਿ ਸਕਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਹੈ। ਕੋਈ ਉਸ ਨੂੰ ਬਿਆਨ ਕਰਨ ਦੀ ਜਦੋਂ ਗੱਲ ਕਰ ਕਰਦੇ ਪਏ ਨੇ ਕਿ ਉਸ ਪਰਮਾਤਮਾ ਨੂੰ ਕੋਈ ਕਿਵੇਂ ਬਿਆਨ ਕਰ ਸਕਦਾ ਹੈ। ਅਸੀਂ ਆਮ ਤੌਰ ਦੇ ਉੱਤੇ ਜਦੋਂ ਅਸੀਂ ਰੋਜ਼ਾਨਾ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਬਚਨ ਆਉਂਦੇ ਨੇ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਸੁਣ ਕੇ ਅਸੀਂ ਸਾਰੇ ਆਖਦੇ ਹਾਂ ਪਰਮਾਤਮਾ ਬੜਾ ਵੱਡਾ ਹੈ, ਪਰਮਾਤਮਾ ਬੜਾ ਵੱਡਾ। ਸੁਣ ਵੱਡਾ ਆਖੈ ਸਭ ਕੋਏ, ਸਾਰੇ ਆਖਦੇ ਨੇ ਕਿ ਪਰਮਾਤਮਾ ਵੱਡਾ ਹੈ, ਪਰੰਤੂ ਹੈ ਉਹ ਕਿੱਡਾ ਵੱਡਾ? ਕੇਵਡ ਵੱਡਾ ਡੀਠਾ ਹੋਏ, ਕਿੰਨਾ ਕੁ ਵੱਡਾ ਆ ਉਹ ਵੇਖਿਆ ਹੀ ਪਤਾ ਲੱਗ ਸਕਦਾ ਹੈ।
ਕੀਮਤ ਪਾਏ ਨਾ ਕਹਿਆ ਜਾਏ, ਨਾ ਉਹਦੀ ਕੋਈ ਕੀਮਤ ਪਾ ਸਕਦਾ ਹੈ ਤੇ ਨਾ ਉਹਨੂੰ ਕਹਿ ਕੇ ਕੋਈ ਬਿਆਨ ਹੀ ਕਰ ਸਕਦਾ ਕਿ ਉਹ ਕਿੱਡਾ ਵੱਡਾ ਹੈ। ਉਸ ਦੀ ਗੱਲ ਕਰਦੇ ਹਾਂ, ਕਹਿੰਦੇ ਕੌਣ ਕਹੈ, ਦੁਨੀਆ ਦੇ ਅੰਦਰ ਕਿਹੜਾ ਇਨਸਾਨ ਹੈ ਜਿਹੜਾ ਪਰਮਾਤਮਾ ਦੇ ਬਾਰੇ ਪੂਰਨ ਤੌਰ ਦੇ ਉੱਤੇ ਇਹ ਗੱਲ ਕਹਿ ਸਕਦਾ ਹੈ ਕਿ ਪਰਮਾਤਮਾ ਦੀ ਹਸਤੀ ਆ ਹੈ, ਪਰਮਾਤਮਾ ਇਸ ਤਰ੍ਹਾਂ ਦਾ ਹੈ। ਦੁਨੀਆ ਦਾ ਇਨਸਾਨ ਕੋਈ ਕਹਿ ਨਹੀਂ ਸਕਦਾ। ਹਾਂ, ਵੱਖਰੇ ਵੱਖਰੇ ਰੂਪਾਂ ਦੇ ਵਿੱਚ ਉਹਨਾਂ ਨੇ ਕਿਸੇ ਨੇ ਤ੍ਰਿਭੁਜ ਦੀ ਮੂਰਤੀ ਬਣਾ ਕੇ, ਕਿਸੇ ਨੇ ਚਾਰ ਭੁਜੀ ਮੂਰਤੀ ਬਣਾ ਕੇ, ਕਿਸੇ ਨੇ ਅਸ਼ਟਭੁਜੀ ਮੂਰਤੀ ਬਣਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਹੋ ਸਕਦਾ ਪਰਮਾਤਮਾ ਇੱਦਾਂ ਦਾ ਹੋਵੇ। ਲੇਕਿਨ ਪਰਮਾਤਮਾ ਜਿਸ ਨੇ ਉਸ ਨੂੰ ਦੇਖਿਆ, ਉਹ ਉਹਦੇ ਵਿੱਚ ਹੀ ਲੀਨ ਹੋ ਗਿਆ, ਦੱਸਣ ਜੋਗਾ ਹੀ ਨਹੀਂ ਰਿਹਾ। ਉਸ ਦੀ ਮਹਿਮਾ, ਉਸ ਦੀ ਵਡਿਆਈ, ਉਸ ਦੀ ਉਸਤਤ ਦੇ ਵਿੱਚ ਹੀ ਉਹ ਲੀਨ ਹੋ ਗਿਆ। ਕੌਣ ਕਹੈ? ਦੂਸਰੀ ਗੱਲ, ਕਿਨ ਬੁੱਝੀ ਹੈ, ਕਿਸ ਨੂੰ ਉਸ ਦੀ ਸਮਝ ਆਈ ਹੈ, ਕਿਸ ਨੇ ਉਸ ਰਮਈਆ ਨੂੰ ਬੁੱਝਿਆ ਆ। ਕਿਨ ਬੁੱਝੀ ਹੈ, ਬੁੱਝੀਐ ਤੋਂ ਭਾਵੇਂ ਸਮਝੀਏ, ਸਮਝਣਾ। ਰਮਈਆ ਆਕੁਲ ਰੀਬਾਈ, ਰਮਈਆ ਤੋਂ ਭਾਵ ਹੈ ਸੋਹਣਾ ਪ੍ਰਭੂ ਪਰਮਾਤਮਾ। ਆਕੁਲ, ਆਕੁਲ ਤੋਂ ਜਿਹੜਾ ਸ਼ਬਦ ਹੈ ਸੰਸਕ੍ਰਿਤ ਦਾ ਹੈ ਕਿ ਜਿਸ ਦੀ ਕੋਈ, ਜਿਸ ਦੀ ਕੁੱਲ ਚਾਰ ਚੁਫੇਰੇ ਹੋਵੇ, ਉਸ ਦੀ ਕੁੱਲ ਦੇ ਵਿੱਚੋਂ ਅਸੀਂ ਸਾਰੇ ਸੰਸਾਰ ਜਿਹੜਾ ਬਣੇ ਉਹਦੀ ਕੁੱਲ ਦੇ ਵਿੱਚੋਂ ਬਣੇ। ਆਕੁਲ ਉਸ ਦੇ ਸੰਸਾਰ ਦੇ ਵਿੱਚ ਜਿੰਨੀ ਵੀ ਕੁੱਲ ਹੈ ਉਹਦੀ ਸੰਸਾਰ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਦੀ ਪਈ ਹੈ। ਅਸੀਂ ਸਾਰੇ ਉਸ ਪਰਮਾਤਮਾ ਦੀ ਕੁੱਲ ਦੇ ਵਿੱਚੋਂ ਹਾਂ। ਅਸੀਂ ਉਸ ਸੋਹਣੇ ਪ੍ਰਭੂ ਪਰਮਾਤਮਾ ਦੀ ਸਾਰੀ ਕੁੱਲ ਦੇ ਵਿੱਚੋਂ ਹੈ। ਰੀ ਬਾਈ, ਐ ਮੇਰੀਏ ਭੈਣੇ, ਮੈਂ ਤੈਨੂੰ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਆਖਦਾ ਪਿਆ ਹਾਂ ਕਿ ਉਹ ਪ੍ਰਭੂ ਪਰਮਾਤਮਾ ਸਾਡੇ ਸਾਰਿਆਂ ਦੇ ਵਿੱਚ ਵਸਦਾ ਪਿਆ ਹੈ। ਜਿਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨੂੰ ਭਾਲਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਨੂੰ ਭਾਲਣਾ ਬਾਹਰੋਂ ਭਾਲਣ ਦੀ ਲੋੜ ਨਹੀਂ ਪੈਣੀ। ਜਿਉਂ-ਜਿਉਂ ਅਸੀਂ ਅੰਤਰਮੁਖੀ ਹੋਵਾਂਗੇ, ਜਿਉਂ-ਜਿਉਂ ਅਸੀਂ ਅੰਦਰੂਨੀ ਖੋਜ ਕਰਾਂਗੇ, ਜਿਉਂ-ਜਿਉਂ ਹਿਰਦੇ ਦੇ ਅੰਦਰ ਝਾਤ ਮਾਰਾਂਗੇ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੈ। ਜਿੰਨਾ ਕੁਝ ਬ੍ਰਹਮੰਡ ਦੇ ਵਿੱਚ ਹੈ ਓਨਾ ਪਰਮਾਤਮਾ ਸਾਡੇ ਹਿਰਦਿਆਂ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਪਾ ਦਿੱਤਾ। ਬਸ ਬਾਹਰੋਂ ਲੱਭਣ ਦੀ ਥਾਂ ਦੇ ਉੱਤੇ ਸਾਹਿਬਾਂ ਨੇ ਆਖ ਦੇਣਾ ਕੀਤਾ ਕਿ ਅੰਦਰੋਂ ਲੱਭਣ ਦੀ ਕੋਸ਼ਿਸ਼ ਕਰ, ਤੇਰੇ ਅੰਦਰੋਂ ਪਰਮਾਤਮਾ ਤੈਨੂੰ ਜ਼ਰੂਰ ਮਿਲ ਜਾਵੇਗਾ।
ਜੇ ਬਾਹਰੋਂ ਲੱਭੇਗਾ, ਬਾਹਰੋਂ ਨਹੀਂ ਮਿਲਣਾ। ਬਾਹਰੋਂ ਦੁਨੀਆਦਾਰੀ ਦੇ ਕੰਮ, ਦੁਨੀਆਦਾਰੀ ਦੀਆਂ ਰਸਮਾਂ, ਦੁਨੀਆਦਾਰੀ ਦੇ ਕਰਮ ਕਾਂਡ, ਵਹਿਮ ਭਰਮ ਭੁਲੇਖੇ, ਕਿਉਂਕਿ ਦੁਨੀਆਦਾਰੀ ਭਰਮ ਭੁਲੇਖਿਆਂ ਦੇ ਵਿੱਚ ਆਪ ਫਸੀ ਪਈ ਹੈ। ਜਿਹਦੇ ਕੋਲ ਜਾਵਾਂਗੇ ਉਹਨੇ ਹੋਰ ਕੋਈ ਨਾ ਕੋਈ ਭਰਮ ਜਾਲ ਪਾ ਦੇਣਾ। ਮਿਲਣ ਵਾਸਤੇ ਜਾਵਾਂਗੇ, ਜੇ ਤੁਹਾਡੇ ਆਪਣਾ ਕਪਾਟ ਖੁੱਲਿਆ ਹੋਵੇਗਾ, ਦੂਜੇ ਨੂੰ ਤੁਸੀਂ ਦੱਸਣ ਦੀ ਗੱਲ ਕਰੋਗੇ, ਉਹਨੂੰ ਉਹ ਸਮਝ ਨਹੀਂ ਆਉਣੀ, ਕਿਉਂਕਿ ਉਹਦਾ ਅਜੇ ਖੁਦ ਉਸ ਨੂੰ ਸਮਝ ਨਹੀਂ ਆਈ। ਉਸਨੇ ਪਰਮਾਤਮਾ ਦੇ ਦਰ ਘਰ ਦੇ ਬਾਰੇ ਵਿੱਚ ਕੀ ਦੱਸਣਾ, ਕਿਉਂਕਿ ਉਹਨੂੰ ਖੁਦ ਅਜੇ ਪਤਾ ਨਹੀਂ ਹੈ। ਉਹ ਕੇਵਲ ਤੇ ਕੇਵਲ ਦੇਖੋ ਤੁਸੀਂ ਅੱਜ ਦੇ ਸਮੇਂ ਦੇ ਅੰਦਰ ਬਹੁਤਾਤ ਦੇ ਵਿੱਚ ਜਿੰਨੇ ਵੀ ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਨੇ, ਉਹ ਰਾਜਨੀਤੀ ਸੱਤਾ ਦੇ ਨਾਲ ਜੁੜ ਕਰਕੇ, ਲੋਕਾਂ ਦੀ ਵਾਹ ਵਾਹ ਦੇ ਵਿੱਚ ਲੱਗ ਕਰਕੇ ਇੱਕ ਉਹਨਾਂ ਨੇ ਧਰਮ ਨੂੰ ਇੱਕ ਬਿਜ਼ਨਸ ਬਣਾ ਕੇ ਰੱਖਿਆ ਹੈ। ਧਰਮ ਦੇ ਉੱਤੇ ਰਾਜਨੀਤੀਆਂ ਕਰ ਕਰਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗ ਰਹੇ ਨੇ, ਲੋਕਾਂ ਨੂੰ ਭਰਮ ਜਾਲ ਦੇ ਵਿੱਚ ਪਾ ਕੇ ਲੋਕਾਂ ਨੂੰ ਫਸਾ ਰਹੇ ਨੇ। ਲੇਕਿਨ ਜਦੋਂ ਫਿਰ ਖੁਦ ਉਹ ਫਸਦੇ ਨੇ, ਜੇਲ੍ਹਾਂ ਦੇ ਵਿੱਚ ਜਾਂਦੇ ਨੇ, ਲੋਕੀ ਭੋਲੇ ਭਾਲੇ ਇੰਨੇ ਕੁ ਨੇ, ਲੇਕਿਨ ਫਿਰ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੀ, ਫਿਰ ਉਹਨਾਂ ਦੇ ਪਿੱਛੇ ਅੰਨੇ ਹੋ ਕੇ ਲੱਗੇ ਹੋਏ ਨੇ, ਕਿਉਂਕਿ ਲੋਕਾਂ ਨੂੰ ਉਸ ਚੀਜ਼ ਦੀ ਸੋਝੀ ਹੈ ਹੀ ਨਹੀਂ। ਉਹ ਸਮਝਦੇ ਹੀ ਨਹੀਂ ਕਿ ਇਹ ਕੰਮ ਠੀਕ ਹੈ ਜਾਂ ਗਲਤ ਹੈ। ਉਹਦੇ ਨਹੀਂ, ਜੋ ਇਸਨੇ ਕਹਿ ਦਿੱਤਾ ਠੀਕ ਹੈ। ਉਹ ਉਸ ਖੇਮੇ ਦੇ ਵਿੱਚੋਂ ਬਾਹਰ ਨਿਕਲਣ ਨੂੰ ਤਿਆਰ ਨਹੀਂ, ਉਹ ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਬਾਹਰ ਨਿਕਲਣ ਨੂੰ ਤਿਆਰ ਨਹੀਂ। ਜੇ ਉਹ ਅਗਿਆਨਤਾ ਦੇ ਹਨੇਰੇ ਚੋਂ ਬਾਹਰ ਨਿਕਲ ਆਉਣ ਤੇ ਹੋ ਸਕਦਾ ਉਹਨਾਂ ਦੇ ਜੀਵਨ ਦੇ ਅੰਦਰ ਦੇ ਕੁਝ ਤੱਤ ਸਾਹਮਣੇ ਆ ਜਾਣ। ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਜੇ ਅਸੀਂ ਬਾਹਰੀ ਤੌਰ ਦੇ ਉੱਤੇ ਨਹੀਂ ਜੁੜ ਸਕਦੇ, ਕੇਵਲ ਤੇ ਕੇਵਲ ਅੰਦਰੂਨੀ ਜੁੜ ਸਕਦੇ ਹਾਂ। ਸਾਨੂੰ ਖੋਜ ਚਾਹੀਦੀ ਅੰਦਰੂਨੀ। ਗੁਰੂ ਪਾਤਸ਼ਾਹ ਨੇ ਸਾਡੇ ਉੱਤੇ ਪਰ ਉਪਕਾਰ ਕਰਕੇ ਇਹ ਬਾਣੀ ਦਾ ਬੋਹਿਤ, ਬਾਣੀ ਦਾ ਖਜ਼ਾਨਾ, ਬਾਣੀ ਦਾ ਜਹਾਜ਼ ਸਾਨੂੰ ਦੇ ਕੇ ਗਏ ਨੇ। ਗੁਰਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਇਹਨਾਂ ਦੇ ਇੱਕ ਇੱਕ ਲਫ਼ਜ਼, ਇੱਕ ਇੱਕ ਸ਼ਬਦ, ਇੱਕ ਇੱਕ ਬੋਲ ਜਿਹੜੇ ਨੇ ਉਹ ਤੱਥ ਤੱਕ ਪਹੁੰਚਾਉਣ ਵਾਲੇ ਨੇ, ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਾਉਣ ਵਾਲੇ ਨੇ। ਹੁਣ ਇੱਥੇ bhagat namdev ji ਪਰਮਾਤਮਾ ਦੇ ਬਾਰੇ ਵਿੱਚ ਗੱਲ ਕਰਦਿਆਂ ਹੋਇਆਂ ਕਹਿਣ ਲੱਗੇ ਕਿ ਪਰਮਾਤਮਾ ਦੇ ਬਾਰੇ ਵਿੱਚ ਕੋਈ ਕੀ ਕਹਿ ਸਕਦਾ ਹੈ, ਕੌਣ ਕਹੈ ਕਿਨ ਬੁੱਝੀਐ ਰਮਈਆ ਆਕੁਲ ਰੀ ਬਾਈ। ਕਹਿਣ ਲੱਗੇ ਕਿਹੜਾ ਉਸਨੂੰ ਕਹਿ ਸਕਦਾ ਹੈ, ਕਿਹੜਾ ਸਮਝ ਸਕਦਾ ਹੈ। ਉਹ ਪ੍ਰਭੂ ਪਰਮਾਤਮਾ ਤੇ ਵਿਸਮਾਦ ਹੈ, ਉਹ ਹਰ ਥਾਂ ਦੇ ਉੱਤੇ ਵਿਆਪਕ ਹੈ। ਹੁਣ ਉਸ ਪਰਮਾਤਮਾ ਦੀ ਵਡਿਆਈ ਕਰਦਿਆਂ ਹੋਇਆਂ ਪਹਿਲੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਮਲੈ ਨ ਲਾਛੈ ਪਾਰ ਮਲੋ। ਮਲੈ ਨ ਲਾਛੈ, ਮਲੈ ਤੋਂ ਭਾਵ ਮੈਲ, ਮੈਲ ਭਾਵ ਕਿ ਉਸ ਨੂੰ ਲਾਛੈ ਤੋਂ ਭਾਵ ਹੈ ਕਿ ਲੱਗਦੀ ਨਹੀਂ, ਮੈਲ ਦਾ ਦਾਗ ਲੱਗਦਾ ਨਹੀਂ, ਮਲੈ ਨਾ ਲਾਛੈ। ਪਰਮਾਤਮਾ ਦੇ ਉੱਤੇ ਕਿਸੇ ਵੀ ਪ੍ਰਕਾਰ ਦੀ ਮੈਲ ਨਹੀਂ ਲੱਗਦੀ, ਕਿਉਂਕਿ ਉਹ ਤੇ ਮੈਲਾਂ ਦਾਗਾਂ ਨੂੰ ਧੋਣ ਵਾਲਾ ਹੈ, ਪਾਪਾਂ ਦੇ ਢੇਰਾਂ ਨੂੰ ਢੇਰ ਖਤਮ ਕਰਨ ਵਾਲਾ ਹੈ। ਅਧੋ ਉਰਧ ਅਰਧੰ ਅਗੰ ਓਘ ਹਰਤਾ, ਉਹ ਪਰਮਾਤਮਾ ਤੇ ਪਾਪਾਂ ਦੇ ਢੇਰਾਂ ਦੇ ਢੇਰ ਖਤਮ ਕਰਨ ਵਾਲਾ, ਉਹਨੂੰ ਮੈਲ ਕਿੱਥੋਂ ਲੱਗੂਗੀ? ਕਹਿੰਦੇ ਮਲੈ ਨਾ ਲਾਛੈ, ਉਸ ਨੂੰ ਕਿਸੇ ਵੀ ਪ੍ਰਕਾਰ ਦਾ ਮੈਲ ਦਾ ਦਾਗ ਨਿਸ਼ਾਨ ਨਹੀਂ ਲੱਗਦਾ। ਪਾਰ ਮਲੋ, ਪਾਰ ਮਲੋ ਤੇ ਭਾਵੇਂ ਮਲ ਤੋਂ ਭਾਵੇਂ ਮੈਲ, ਪਾਰ ਤੋਂ ਭਾਵੇਂ ਮੈਲ ਤੋਂ ਪਰੇ, ਪਾਰ ਮਲੋ ਤੋਂ ਭਾਵੇਂ ਮੈਲ ਦੇ ਦਾਗਾਂ ਤੋਂ ਉਹ ਪਰੇ ਹੈ, ਉਹ ਛੁਆਛ ਹੈ, ਉਹ ਸਾਫ਼ ਹੈ, ਉਸ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਦਾਗ ਨਹੀਂ ਲੱਗਦਾ। ਦੇਖੋ, ਅਸੀਂ ਆਪਣੇ ਜੀਵਨ ਦੇ ਉੱਤੇ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਕਿਸੇ ਦੇ ਉੱਤੇ ਵੀ ਕੋਈ ਦਾਗ ਲਾ ਸਕਦੇ ਹਾਂ, ਤੋਹਮਤ ਲਾ ਸਕਦੇ ਹਾਂ। ਕਿਸੇ ਨੂੰ ਕੋਈ ਕਰੈਕਟਰ ਦੀ ਤੋਹਮਤ ਲੱਗ ਜਾਏਗੀ ਕਿ ਕਿਸੇ ਦਾ ਫਲਾਣੇ ਦਾ ਕਰੈਕਟਰ ਚੰਗਾ ਨਹੀਂ, ਉਸਨੇ ਆਪਣੇ ਜੀਵਨ ਦੇ ਅੰਦਰ ਕੋਈ ਚੋਰੀ ਕਮਾਈ ਹੈ, ਕਿਸੇ ਨੇ ਜਾਰੀ ਕਮਾਈ ਹੈ, ਕਿਸੇ ਨੇ ਧਰਮ ਤੋੜਿਆ ਹੈ, ਕਿਸੇ ਨੇ ਗਲਤ ਕੰਮ ਕੀਤਾ ਹੈ, ਉਹ ਜੱਗ ਜ਼ਾਹਿਰ ਹੋ ਜਾਏਗਾ, ਕਿਉਂਕਿ ਉਹ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਹਰ ਇਨਸਾਨ ਦੀਆਂ ਗਲਤੀਆਂ ਦਾ ਪੁਤਲਾ ਹੈ। ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਕਿਸੇ ਇਨਸਾਨ ਦੇ ਉੱਤੇ ਮੈਲ ਲੱਗ ਲੱਗ ਜਾਂਦੀ ਹੈ। ਦੁਨੀਆਦਾਰੀ ਦੇ ਅੰਦਰ ਰਹਿੰਦਿਆਂ ਹੋਇਆਂ ਜੇਕਰ ਕੋਈ ਧਰਮੀ ਪੁਰਖ ਬਣ ਕੇ ਵੀ, ਕੋਈ ਡੇਰੇਦਾਰ ਹੋ ਕੇ ਵੀ ਜਦੋਂ ਕੋਈ ਕਿਤੇ ਗਲਤ ਕੰਮ ਕਰ ਦਿੰਦਾ, ਉਹਦੀ ਜ਼ਿੰਦਗੀ ਦੇ ਵਿੱਚੋਂ ਉਹ ਦਾਗ ਉਹਦੇ ਲਹਿੰਦਾ ਨਹੀਂ, ਇਹਨੇ ਫਲਾਣੇ ਨੇ ਆਹ ਕੰਮ ਗਲਤ ਕੀਤਾ ਹੈ। ਲੇਕਿਨ ਪ੍ਰਮਾਤਮਾ ਤੇਰੇ ਉੱਤੇ ਜਦੋਂ ਤੈਨੂੰ ਕਿਸੇ ਨੇ ਦੇਖਿਆ ਹੀ ਨਹੀਂ, ਤੈਨੂੰ ਉੱਤੇ ਦਾਗ ਕੀ ਲਾਊਗਾ? ਹੁਣ ਦੇਖੋ, ਜਦੋਂ ਅਸੀਂ ਇਤਿਹਾਸ ਮਿਥਿਹਾਸ ਨੂੰ ਪੜ੍ਹਦੇ ਹਾਂ ਤੇ ਜਿਨ੍ਹਾਂ ਨੇ, ਜੇਕਰ ਅਸੀਂ ਰਾਮਚੰਦਰ ਦੀ ਗੱਲ ਕਰਦੇ ਹਾਂ, ਵਿਸ਼ਨੂੰ ਦੀ ਗੱਲ ਕਰਦੇ ਹਾਂ, ਬ੍ਰਹਮਾ ਦੀ ਗੱਲ ਕਰਦੇ ਹਾਂ, ਇੰਦਰ ਦੀ ਗੱਲ ਕਰਦੇ ਹਾਂ, ਸਾਰਿਆਂ ਦੇ ਜੀਵਨਾਂ ਦੇ ਵਿੱਚ ਦਾਗ ਲੱਗੇ ਨੇ।
ਉਹ ਦਾਗ ਅੱਜ ਵੀ ਉਹ ਜਿੱਦਾਂ ਮਰਜ਼ੀ ਧੋਤਿਆਂ ਉਹਨਾਂ ਦੇ ਧੋਤੇ ਨਹੀਂ ਜਾਂਦੇ, ਕਿਉਂਕਿ ਜਦੋਂ ਅਸੀਂ ਇਤਿਹਾਸ ਖੋਲਾਂਗੇ ਉਹ ਦਾਗ ਉਹਨਾਂ ਦੇ, ਉਹਨਾਂ ਦੀਆਂ ਕਰਤੂਤਾਂ ਉਹਨਾਂ ਦੀਆਂ ਸਾਹਮਣੇ ਆ ਜਾਣਗੀਆਂ, ਉਹਨਾਂ ਦੇ ਕਰਮ ਸਾਹਮਣੇ ਆ ਜਾਣਗੇ। ਲੇਕਿਨ ਪਰਮਾਤਮਾ ਤੇਰੇ ਉੱਤੇ ਕੋਈ ਅਜਿਹਾ ਦਾਗ ਨਹੀਂ, ਮਲੈ ਨਾ ਲਾਛੈ ਪਾਰ ਮਲੋ, ਤੇਰੇ ਉੱਤੇ ਕੋਈ ਕਿਸੇ ਪ੍ਰਕਾਰ ਦਾ ਕੋਈ ਦਾਗ ਨਹੀਂ। ਪਰਮ ਲਿਓ ਬੈਠੋ ਰੀ ਆਈ। ਪਰਮ ਲਿਓ ਯਾਨੀ ਪਰਮ ਲਿਓ ਤੋਂ ਸੰਸਕ੍ਰਿਤ ਦਾ ਸ਼ਬਦ ਹੈ, ਪਰਮ ਲਿਓ ਤੋਂ ਭਾਵ ਹੈ ਤੁਸੀਂ ਸੁਗੰਧੀਆਂ ਦੇ ਮਾਲਕ ਹੋ। ਜੇਕਰ ਕਿਸੇ ਨੂੰ ਸੁਗੰਧੀ ਦੇ ਰਹੇ ਹੋ, ਜੇ ਦੁਨੀਆਦਾਰੀ ਦੇ ਅੰਦਰ ਰਹਿੰਦਿਆਂ ਹੋਇਆਂ ਚੰਦਨ ਦੀ ਗੱਲ ਕੀਤੀ ਜਾਂਦੀ ਹੈ, ਚੰਦਨ ਨੂੰ ਸੁਗੰਧੀ ਦੇਣ ਵਾਲੇ ਤੁਸੀਂ ਆਪ ਹੋ, ਫੁੱਲਾਂ ਨੂੰ ਸੁਗੰਧੀ ਦੇਣ ਵਾਲੇ ਆਪ ਹੋ, ਕਲੀਆਂ ਨੂੰ ਸੁਗੰਧੀਆਂ ਦੇਣ ਵਾਲੇ ਤੁਸੀਂ ਆਪ ਹੋ। ਪਰਮ ਲਿਓ ਬੈਠੋ ਰੀ ਆਈ, ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ, ਤੂੰ ਮੇਰੀ ਭੈਣੇ ਪਰਮਾਤਮਾ ਤੇ ਆਪ ਸੁਗੰਧੀਆਂ ਦੇਣ ਵਾਲਾ ਆ, ਉਹ ਆਪ ਸਾਰਿਆਂ ਦੇ ਪਾਪ ਧੋਣ ਵਾਲਾ ਹੈ। ਉਸ ਦੇ ਪਾਪ ਕੌਣ ਧੋ ਸਕਦਾ, ਉਸ ਨੂੰ ਸੁਗੰਧੀ ਕੌਣ ਦੇ ਸਕਦਾ? ਹੁਣ ਜਿਹੜਾ ਸੁਗੰਧੀਆਂ ਦੇ ਅਸੀਂ ਆਮ ਤੌਰ ਦੇ ਉੱਤੇ ਇਹੀ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਅੰਦਰ, ਜਿਨ੍ਹਾਂ ਥਾਵਾਂ ਦੇ ਉੱਤੇ ਧੂਫਾਂ ਅਗਰਬੱਤੀਆਂ ਜਗਾਉਂਦੇ ਹਾਂ, ਉਹਦਾ ਇਹੀ ਹੈ ਕਿ ਉਹ ਪਰਮਾਤਮਾ ਨੂੰ ਦੀਵੇ ਜਗਾ ਕੇ ਸੁਗੰਧੀਆਂ ਦੇਣੀਆਂ, ਚੰਦਨ ਦਿਖਾਉਣੇ ਕਿ ਪਰਮਾਤਮਾ ਤੇਰੇ ਦਰ ਦੇ ਉੱਤੇ ਸੁਗੰਧਿਤ ਕਰ ਰਹੇ ਹਾਂ। ਕਹਿਣ ਲੱਗੇ ਜੇਕਰ ਅਸੀਂ ਉਸ ਦੀ ਗੱਲ ਕਰਦੇ ਹਾਂ ਤੇ ਚੰਦਨ ਨੂੰ ਸੁਗੰਧੀ ਦੇਣ ਵਾਲਾ ਤੇ ਪਰਮਾਤਮਾ ਆਪ ਹੈ, ਤੇ ਉਹਨੂੰ ਸੁਗੰਧੀ ਲਿਆ ਕੇ ਉਹਦੀ ਕੀ ਦੇ ਰਹੇ ਹਾਂ? ਦੇਖੋ ਕਿੰਨੀ bhagat namdev ji ਨੇ ਸਪਸ਼ਟ ਤੌਰ ਦੇ ਉੱਤੇ ਇਹ ਗੱਲਾਂ ਆਖ ਦੇਣੀਆਂ ਕੀਤੀਆਂ। ਕਹਿਣ ਲੱਗੇ ਕਿ ਉਸ ਪਰਮਾਤਮਾ ਜਿਹੜਾ ਆਪ ਸੁਗੰਧੀਆਂ ਦਾ ਮਾਲਕ ਹੈ, ਉਸ ਨੂੰ ਅਸੀਂ ਕੀ ਸੁਗੰਧੀ ਦੇ ਸਕਦੇ ਹਾਂ? ਅਸੀਂ ਉਹਦੇ ਗਾੜੀ ਕੀ ਰੱਖ ਸਕਦੇ ਹਾਂ, ਕੀ ਉਹਦੇ ਅੱਗੇ ਭੇਟਾ ਕਰ ਸਕਦੇ ਹਾਂ? ਦੁਨੀਆਦਾਰੀ ਦੀਆਂ ਕਿਹੜੀਆਂ ਚੀਜ਼ਾਂ ਦੀ ਅਸੀਂ ਗੱਲ ਕਰਦੇ ਹਾਂ? ਜਿੰਨੇ ਹੀਰੇ ਜਵਾਹਰਾਤ ਨੇ, ਉਹ ਤੇ ਪਰਮਾਤਮਾ ਆਪ ਖੁਦ ਪੈਦਾ ਕਰਨ ਵਾਲਾ, ਅਸੀਂ ਉਹਦੇ ਅੱਗੇ ਕੀ ਰੱਖ ਸਕਦੇ ਹਾਂ? ਅਸੀਂ ਬਚਨ ਪੜ੍ਹਦੇ ਹਾਂ, ਫੇਰ ਕੇ ਅੱਗੇ ਰੱਖੀਏ ਜਿੱਦ ਦਿਸੈ ਦਰਬਾਰ। ਉਸ ਪਰਮਾਤਮਾ ਦੇ ਅੱਗੇ ਕੀ ਰੱਖੀਏ, ਕੀ ਰੱਖ ਸਕਦੇ ਹਾਂ? ਪਰਮਾਤਮਾ ਦੇ ਅੱਗੇ ਰੱਖਣ ਦੀ ਬਜਾਏ ਪਰਮਾਤਮਾ ਨੂੰ ਧਿਆਉਣ ਦੀ ਗੱਲ ਕੀਤੀ ਹੈ ਗੁਰੂ ਪਾਤਸ਼ਾਹ ਨੇ। ਆਵਤ ਕਿਨੇ ਨਾ ਪੇਖਿਓ ਕਵਨੇ ਜਾਣੈ ਰੀ ਬਾਈ। ਅਤੇ ਪਰਮਾਤਮਾ ਨੂੰ ਆਉਂਦੇ ਨੂੰ ਕਿਸੇ ਨੇ ਨਹੀਂ ਦੇਖਿਆ, ਤੇ ਜਦੋਂ ਜਾਊਗਾ ਉਦੋਂ ਕਿਨੇ ਦੇਖਣਾ? ਆਵਤ ਕਿਨੇ ਨਾ ਪੇਖਿਓ, ਪੇਖਿਓ ਤੋਂ ਭਾਵੇਂ ਦੇਖਣਾ, ਦੇਖਿਓ। ਜਦੋਂ ਉਹ ਪ੍ਰਭੂ ਪਰਮਾਤਮਾ ਇਸ ਸੰਸਾਰ ਦੇ ਉੱਤੇ ਵਿਚਰ ਰਿਹਾ ਹੈ, ਜਿਹੜਾ ਹਰ ਵਕਤ ਵਿਚਰਦਾ ਪਿਆ ਹੈ, ਜਦੋਂ ਸਾਡੇ ਜੀਵਨ ਦੇ ਵਿੱਚ ਪਰਮਾਤਮਾ ਦੀ ਜੋਤ ਜਗੀ, ਉਦੋਂ ਨਹੀਂ ਕਿਸੇ ਨੇ ਵੇਖੀ, ਤੇ ਜਿਸ ਸਮੇਂ ਸਾਡੀ ਮੌਤ ਹੋਣੀ ਹੈ, ਜਦੋਂ ਉਹ ਜੋਤ ਵਿੱਚੋਂ ਨਿਕਲਣੀ, ਉਦੋਂ ਕਿਹਨੇ ਵੇਖਣੀ? ਅੱਜ ਸਾਇੰਟਿਸਟਾਂ ਦਾ ਜ਼ੋਰ ਲੱਗਿਆ ਪਿਆ ਹੈ ਕਿ ਕਿਹੜੀ ਚੀਜ਼ ਹੈ ਜਿਹੜੀ ਸਾਰੇ ਸਰੀਰ ਨੂੰ ਚਲਾਉਂਦੀ ਪਈ ਹੈ। ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ atma ਨੂੰ ਜਾਂਦੀ ਨੂੰ ਦੇਖਿਆ ਜਾਵੇ ਕਿ ਕਿਸ ਰੂਪ ਦੇ ਵਿੱਚ ਨਿਕਲਦੀ ਹੈ। ਬੜੇ ਬਾਕਸਾਂ 'ਚ ਬੰਦ ਕਰ ਕਰਕੇ ਵੀ ਉਹਨਾਂ ਨੇ ਮਰਨ ਵੇਲੇ ਇਨਸਾਨ ਨੂੰ ਰੱਖ ਕੇ ਵੇਖ ਲਿਆ, ਲੇਕਿਨ ਇਹ ਕੋਈ ਜਾਣ ਨਹੀਂ ਸਕਿਆ। ਉਸ ਪਰਮਾਤਮਾ ਨੂੰ ਆਉਂਦੇ ਨੂੰ ਕਿਸੇ ਨੇ ਨਹੀਂ ਦੇਖਿਆ। ਦੇਖੋ ਸਪਸ਼ਟ ਕਰਦਾ, ਆਵਤ ਕਿਨੇ ਨਾ ਪੇਖਿਓ। ਜਦੋਂ ਮਾਂ ਦੀ ਕੁੱਖ ਦੇ ਵਿੱਚ ਬੱਚੇ ਦੇ ਵਿੱਚ ਜੋਤ ਪਰਮਾਤਮਾ ਨੇ ਰੱਖੀ, ਉਦੋਂ ਕਿਸੇ ਨੇ ਨਹੀਂ ਵੇਖਿਆ ਕਿ ਕਿਵੇਂ ਜੋਤ ਕਿਵੇਂ ਪਾਈ ਇਸ ਸਰੀਰ ਦੇ ਵਿੱਚ। ਇੱਕ ਟਿਸ਼ੂ ਦੇ ਵਿੱਚ, ਇੱਕ ਇੱਕ ਨਿੱਕੇ ਜਿਹੇ ਕਣ ਦੇ ਵਿੱਚ ਪਰਮਾਤਮਾ ਨੇ ਜੋਤ ਕਿਵੇਂ ਪਾਈ ਹੈ ਤੇ ਜਾਂਦੀ ਨੂੰ ਕਿਵੇਂ ਕੋਈ ਵੇਖ ਸਕਦਾ। ਆਵਤ ਕਿਨੇ ਨਾ ਪੇਖਿਓ, ਕਵਨੇ ਜਾਣੈ ਰੀ ਬਾਈ। ਜਦੋਂ ਜਾਊਗੀ ਉਹ ਜੋਤ, ਉਹ ਕਿਵੇਂ ਕੋਈ ਜਾਣ ਸਕਦਾ ਹੈ। ਹੁਣ ਦੂਸਰੇ ਬੰਦ ਦੇ ਅੰਦਰ ਬਚਨ ਕਰਨ ਲੱਗੇ। ਜਿਉ ਆਕਾਸ਼ੈ ਪੰਖੀਅਲੋ, ਖੋਜ ਨਿਰਖਤ ਨਾ ਜਾਈ। ਕਹਿਣਗੇ ਕਦੀ ਆਕਾਸ਼ ਦੇ ਵਿੱਚ ਜਿੰਨੇ ਵੀ ਪੰਛੀ ਉੱਡਦੇ ਨੇ, ਉੱਡਦਿਆਂ ਨੂੰ ਤੁਸੀਂ ਦੇਖਿਆ ਜ਼ਰੂਰ ਹੋਵੇਗਾ। ਜਿਉ ਆਕਾਸ਼ੈ ਪੰਖੀ ਅਲੋ, ਪੰਖੀ ਅਲੋ, ਪੰਖੀ ਅਲੋ ਤੋਂ ਭਾਵ ਜਿਨ੍ਹਾਂ ਪੰਛੀਆਂ ਦੇ ਪੰਖ ਨੇ ਉਹਨਾਂ ਨੂੰ ਪੰਖੀ ਅਲੋ, ਦੋ ਪੰਖਾਂ ਦੀ ਗੱਲ ਕੀਤੀ ਹੈ। ਜਿਨ੍ਹਾਂ ਪੰਛੀਆਂ ਦੇ ਪੰਖ ਨੇ, ਉੱਡਣ ਵਾਲੇ ਜਿਹੜੇ ਪੰਛੀ ਨੇ, ਖੋਜ ਨਿਰਖ ਨਾ ਜਾਈ, ਕਹਿ ਕੋ ਕਿਹੜੇ ਕਿਹੜੇ ਰਾਹਾਂ ਥਾਣੀ ਉੱਡ ਕੇ ਚੱਲ ਜਾਂਦੇ ਨੇ, ਕਿਹੜੇ ਕਿਹੜੇ ਪਾਸਿਆਂ ਥਾਣੀ ਹੋ ਕੇ ਜਾਂਦੇ ਨੇ, ਅੱਜ ਤੱਕ ਕੋਈ ਖੋਜ ਨਹੀਂ ਸਕਿਆ। ਕਿੱਥੋਂ ਚਿੜੀ ਨੇ ਉਡਾਰੀ ਮਾਰੀ ਜਾਂ ਕਿੱਥੋਂ ਕਿਸੇ ਪੰਛੀ ਨੇ ਉਡਾਰੀ ਮਾਰੀ, ਕਿੱਥੇ ਹੋ ਕੇ ਕਿੱਧਰੋਂ ਦੀ ਚਲ ਗਿਆ, ਕੋਈ ਨਹੀਂ ਜਾਣ ਸਕਿਆ, ਨਾ ਕੋਈ ਜਾਣ ਸਕੇਗਾ। ਉਹਨਾਂ ਰਾਹਾਂ ਦੇ ਉੱਤੋਂ ਹਾਂ, ਅੱਜ ਜੇ ਅਸੀਂ ਜਹਾਜ਼ਾਂ ਦੇ ਰੂਟ ਬਣਾਏ ਹੋਏ ਨੇ, ਉਹ ਅਸੀਂ ਅੰਦਾਜ਼ਨ ਤੌਰ ਤੇ ਕਿ ਕਿਹੜੇ ਮੈਪ ਦੇ ਆਧਾਰ ਦੇ ਉੱਤੇ, ਲੇਕਿਨ ਪੰਛੀ ਦੀ ਗੱਲ ਕੀਤੀ ਹੈ ਕਿ ਪੰਛੀ ਨੇ ਕਿਹੜੇ ਵੇਲੇ ਕਿੱਧਰੋਂ ਚੱਲ ਜਾਣਾ ਕਿਸੇ ਨੂੰ ਪਤਾ ਨਹੀਂ। ਜਿਉ ਆਕਾਸ਼ ਹੈ ਮਦੈ ਪੰਖੀ ਅਲੇ, ਖੋਜ ਨਿਰਖ ਨਾ ਜਾਏ। ਅਰ ਜਿੰਨੀ ਮਰਜ਼ੀ ਕੋਈ ਖੋਜ ਕਰ ਲਿਓ, ਉਸ ਖੋਜ ਦੇ ਬਾਰੇ ਵਿੱਚ ਕੋਈ ਜਾਣ ਨਹੀਂ ਸਕਦਾ ਕਿ ਇਹ ਜਿਹੜਾ ਪੰਛੀ ਹੈ ਕਿੱਧਰੋਂ ਹੋ ਕੇ ਗਿਆ।
ਦੂਸਰੀ ਉਦਾਹਰਣ ਦਿੱਤੀ, ਜਿਉ ਜਲ ਮਾਝੈ ਮਾਛਲੋ ਮਾਰਗ ਪੇਖਣੋ ਨਾ ਜਾਈ। ਕਹਿਣ ਲੱਗੇ ਕਦੀ ਖਿਆਲ ਕਰਨਾ, ਜਿਵੇਂ ਸਮੁੰਦਰ ਦੇ ਵਿੱਚ ਜਾਂ ਪਾਣੀ ਦੇ ਵਿੱਚ ਮੱਛੀਆਂ ਰਹਿੰਦੀਆਂ ਨੇ, ਮੱਛੀਆਂ ਕਿੱਧਰੋਂ ਕਿੱਧਰੋਂ ਦੀ, ਇੱਕ ਮੱਛੀ ਹੈ ਉਹ ਕਿੱਧਰੋਂ ਕਿੱਧਰੋਂ ਦੀ ਲੰਘ ਕੇ ਜਾਈ, ਕਿਹੜੇ ਕਿਹੜੇ ਰਸਤੇ ਥਾਣੀ ਲੰਘ ਕੇ ਗਈ ਹੈ, ਉਹ ਕੋਈ ਨਹੀਂ ਜਾਣ ਸਕਦਾ, ਕਿਉਂਕਿ ਲਹਿਰਾਂ ਦਾ ਵੇਵ ਜਿਹੜਾ ਹੈ, ਲਹਿਰਾਂ ਦਾ ਵਹਾਓ ਜਿਹੜਾ ਹੈ ਹਰ ਵਕਤ ਬਦਲਦਾ ਰਹਿੰਦਾ। ਜਿੱਧਰੋਂ ਲੰਘ ਗਈ ਲੰਘ ਗਈ, ਮੁੜ ਕੇ ਉੱਧਰੋਂ ਹੋਰ ਲਹਿਰਾਂ ਲੰਘ ਜਾਣੀਆਂ। ਉਹ ਕੋਈ ਦੱਸ ਨਹੀਂ ਸਕੇਗਾ ਕਿ ਇਹ ਮੱਛੀ ਜਿਹੜੀ ਹੈ ਮਾਝੈ ਮੱਛਲੀ, ਜਿਉ ਜਲ ਮਾਝੈ ਮੱਛਲੀ ਮਾਰਗ ਪੇਖਣੋਂ ਨਾ ਜਾਏ। ਜਿਹੜਾ ਮਾਰਗ ਹੈ ਉਹ ਦੱਸਿਆ ਜਾਂ ਲੱਭਿਆ, ਉਹ ਲੱਭਿਆ ਨਹੀਂ ਜਾ ਸਕਦਾ, ਉਹ ਕਿਸੇ ਵੀ ਤਰੀਕੇ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਬਸ ਜੇਕਰ ਇੱਕ ਮੱਛੀ ਦਾ ਜਾਂ ਇੱਕ ਪੰਛੀ ਦਾ ਨਹੀਂ ਬਿਆਨ ਕੀਤਾ ਜਾ ਸਕਦਾ, ਤੇ ਉਸ ਪਰਮਾਤਮਾ ਦੇ ਬਾਰੇ ਵਿੱਚ ਅਸੀਂ ਕਿੱਦਾਂ ਬਿਆਨ ਕਰ ਸਕਦੇ ਹਾਂ? ਉਦਾਹਰਣਾਂ ਦੇ ਕੇ ਸਮਝਾਉਂਦੇ ਪਏ ਨੇ, ਜੇ ਇੱਕ ਜੀਵ ਦਾ ਅਸੀਂ ਬਿਆਨ ਨਹੀਂ ਕਰ ਸਕਦੇ ਤੇ ਪਰਮਾਤਮਾ ਦਾ ਅਸੀਂ ਬਿਆਨ ਕਰਨਾ ਤਾਂ ਸਾਡੇ ਵਾਸਤੇ ਬਹੁਤ ਮੁਸ਼ਕਲ ਹੈ। ਪਰਮਾਤਮਾ ਨੂੰ ਤੇ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਤੀਸਰੇ ਸ਼ਬਦ ਦੀ ਪੰਕਤੀ ਦੇ ਅੰਦਰ, ਤੀਸਰੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਜਿਉ ਆਕਾਸ਼ੈ ਘੜੂਅਲੋ ਮ੍ਰਿਗ ਤ੍ਰਿਸ਼ਨਾ ਭਰਿਆ। ਜਿਉ ਆਕਾਸ਼ੈ, ਆਕਾਸ਼ ਸੰਸਕ੍ਰਿਤ ਦਾ ਸ਼ਬਦ ਹੈ। ਕਹਿਣ ਲੱਗੇ ਜਿਵੇਂ ਖੁੱਲੇ ਮੈਦਾਨ ਦੇ ਵਿੱਚ ਘੜੂਅਲੋ ਤੋਂ ਭਾਵ ਪਾਣੀ ਦਾ ਘੜਾ। ਕਹਿਣ ਲੱਗੇ ਜਿਵੇਂ ਇੱਕ ਮਿਰਗ ਪਾਣੀ ਨੂੰ ਲੱਭਣ ਦੇ ਵਾਸਤੇ ਤ੍ਰਿਸ਼ਨਾ ਦਾ ਭਰਿਆ ਹੋਇਆ ਮਿਰਗ, ਕਦੇ ਖਿਆਲ ਕਰਨਾ ਜੋ ਰੇਤਲੇ ਇਲਾਕਿਆਂ ਦੇ ਵਿੱਚ, ਮਾਰੂਥਲ ਇਲਾਕਿਆਂ ਦੇ ਵਿੱਚ ਪਾਣੀ ਲੱਭਣ ਦੇ ਵਾਸਤੇ ਹਿਰਨ ਦੌੜਦੇ ਨੇ, ਦੂਰੋਂ ਗਰਮੀ ਦੇ ਤਪਸ਼ ਦੇ ਨਾਲ ਰੇਤ ਐਵੇਂ ਲੱਗਦੀ ਹੈ ਅੱਗੇ ਜਿਵੇਂ ਦਰਿਆ ਪਾਣੀ ਦਾ ਵਗਦਾ ਹੋਵੇ। ਕਹਿਣ ਲੱਗੇ ਸਾਰਾ ਦਿਨ ਗਰਮੀ ਦੀ ਲੋਅ ਦੇ ਵਿੱਚ ਮਿਰਗ ਭੱਜਦੇ ਨੇ, ਉਹਨਾਂ ਨੂੰ ਐਵੇਂ ਲੱਗਦਾ ਅੱਗੇ ਪਾਣੀ ਹੈ, ਅੱਗੇ ਪਾਣੀ ਹੈ, ਹੋਰ ਭੱਜਦੇ ਨੇ। ਜਿਉਂ ਆਕਾਸ਼ੈ ਘੜੂਅਲੋ ਮਿਰਗ ਤ੍ਰਿਸ਼ਨਾ ਭਰਿਆ। ਮਿਰਗ ਦੇ ਮਨ ਦੇ ਅੰਦਰ ਤ੍ਰਿਸ਼ਨਾ ਇਹੀ ਹੈ ਕਿ ਮੈਨੂੰ ਅੱਗੋਂ ਪਾਣੀ ਮਿਲ ਜਾਏਗਾ। ਉਹ ਉਸ ਪਾਣੀ ਦੀ ਤਲਾਸ਼ ਦੇ ਵਿੱਚ, ਉਸ ਤਪਦੇ ਹੋਏ ਰੇਗ ਰੇਗਿਸਤਾਨ ਦੇ ਵਿੱਚ, ਮਾਰੂਥਲ ਦੇ ਵਿੱਚ ਭੱਜਦਾ ਹੈ।
ਮ੍ਰਿਗ ਤ੍ਰਿਸ਼ਨਾ ਭਰਿਆ, ਹਿਰਨ ਜਿਹੜਾ ਹੈ ਤ੍ਰਿਸ਼ਨਾ ਦੇ ਵਿੱਚ ਭਰਿਆ ਹੋਇਆ ਭੱਜਾ ਫਿਰਦਾ ਹੈ। ਕਹਿਣ ਲੱਗੇ ਨਾਮੇ ਚੇ ਸੁਆਮੀ ਬੀਠਲੋ ਜਿਨ ਤੀਨੇ ਜਰਿਆ। ਕਹਿਣ ਲੱਗੇ ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਤੂੰ ਦੁਨੀਆਦਾਰੀ ਦੇ ਅੰਦਰ ਰਹਿੰਦੇ ਹੋਏ ਜੀਵਾਂ ਨੂੰ, ਉਸ ਮਿਰਗ ਨੂੰ ਬੇਸ਼ੱਕ ਉਹ ਤਪਦੇ ਮਾਰੂਥਲ ਦੇ ਵਿੱਚ ਜਿੰਨਾ ਮਰਜ਼ੀ ਭੱਜ ਲਏ, ਉਸ ਨੂੰ ਪਾਣੀ ਨਹੀਂ ਮਿਲਦਾ। ਕਹਿਣ ਲੱਗੇ ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਨਾਮੇ ਚੇ ਸੁਆਮੀ ਬੀਠਲੋ, ਬੀਠਲੋ ਤੋਂ ਭਾਵ ਹੈ ਪ੍ਰਭੂ ਪਰਮਾਤਮਾ, ਤੈਨੂੰ ਕਿਹੜੇ ਸਰੂਪ ਦੇ ਵਿੱਚ ਬਿਆਨ ਕਰਾਂ। ਵਿਠਲ ਪ੍ਰਭੂ ਪਰਮਾਤਮਾ ਜੀਓ, ਮੈਂ ਤੁਹਾਡੇ ਦਰ ਦੇ ਉੱਤੇ ਇੱਕ ਬੇਨਤੀ ਕਰਦਾ, ਨਾਮੇ ਚੇ ਸੁਆਮੀ ਬੀਠਲੋ, ਹੇ ਪਰਮਾਤਮਾ ਮੈਂ ਤੇਰੇ ਦਰ ਦੇ ਉੱਤੇ ਇੱਕ ਬੇਨਤੀ ਕਰਦਾ ਹਾਂ, ਜਿਨ ਤੀਨੇ ਜਰਿਆ, ਕਿ ਕਿਰਪਾ ਕਰ, ਰਹਿਮਤ ਕਰ, ਸਾਡੇ ਉੱਤੇ ਬਖਸ਼ਿਸ਼ ਕਰ ਕਿ ਸਾਡੇ ਜੀਵਨ ਦੇ ਅੰਦਰ ਤਿੰਨੇ ਤਾਪ ਜਿਹੜੇ ਨੇ ਉਹਨਾਂ ਨੂੰ ਖਤਮ ਕਰ ਦੇ। ਮੈਂ ਮਿਰਗ ਨਹੀਂ ਹਾਂ, ਬੇਸ਼ੱਕ ਮੈਨੂੰ ਪਾਣੀ ਦੀ ਤਲਾਸ਼ ਦੇ ਵਿੱਚ ਮੈਂ ਜਿੰਨਾ ਮਰਜ਼ੀ ਭੱਜਦਾ, ਮੈਨੂੰ ਪਤਾ ਹੈ ਕਿ ਪਰਮਾਤਮਾ ਇਸ ਭਵ ਸਾਗਰ ਦੇ ਅੰਦਰੋਂ, ਇਸ ਸੰਸਾਰ ਸਾਗਰ ਦੇ ਵਿੱਚੋਂ ਨਹੀਂ ਲੱਭਿਆ ਲੱਭਿਆ ਜਾਣਾ। ਜੇਕਰ ਤੂੰ ਰਹਿਮਤ ਕਰ ਦੇਵੇਂ, ਤੂੰ ਬਖਸ਼ਿਸ਼ ਕਰ ਦੇਵੇਂ, ਤੇ ਇਸ ਭਵ ਸਾਗਰ ਦੇ ਵਿੱਚ ਰਹਿੰਦਿਆਂ ਹੋਇਆਂ ਮੇਰੇ ਤਿੰਨੇ ਤਾਪ ਸਾੜ ਕੇ ਸੁਆਹ ਕਰ ਦੇ। ਜੇ ਅਸੀਂ ਬਚਨ ਪੜ੍ਹਦੇ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਤਿੰਨੇ ਤਾਪ ਕਿਹੜੇ ਨੇ? ਯਾਦ ਬਿਆਦ ਉਪਾਦ, ਤਿੰਨ ਤਰ੍ਹਾਂ ਦੇ ਤਿੰਨੇ ਤਾਪ ਨੇ ਸਾਡੇ ਜੀਵਨ ਦੇ ਵਿੱਚ ਲੱਗੇ ਨੇ। ਤੇ ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ, ਹੁਣ ਅਰਜ਼ ਬੇਨਤੀ ਕਰਦੇ ਪਏ ਨੇ bhagat namdev ji, ਪ੍ਰਭੂ ਪਰਮਾਤਮਾ ਕਿਰਪਾ ਕਰਕੇ ਮੈਨੂੰ ਤਿੰਨੇ ਤਾਪਾਂ ਨੂੰ ਜਰਨ ਦੀ ਤਾਕਤ ਦੇ, ਸਮਰੱਥਾ ਦੇ, ਤਾਂ ਕਿ ਮੈਂ ਉਸ ਪਰਿਪੂਰਨ ਪਰਮਾਤਮਾ ਜੀ ਤੁਹਾਡੇ ਚਰਨਾਂ ਦੇ ਨਾਲ ਲੱਗ ਸਕਾਂ, ਤੁਹਾਡੇ ਨਾਲ ਜੁੜ ਸਕਾਂ। ਕਿਉਂਕਿ ਗੱਲ ਸਾਰੀ ਜੁੜਨ ਦੇ ਉੱਤੇ ਡਿਪੈਂਡ ਹੈ, ਗੱਲ ਸਾਰੀ ਪਰਮਾਤਮਾ ਦੇ ਨਾਲ ਮਿਲਾਪ ਕਰਨ ਦੇ ਉੱਤੇ ਟਿਕੀ ਹੁੰਦੀ ਹੈ। ਗੱਲ ਸੰਸਾਰਿਕ ਤੌਰ ਦੇ ਉੱਤੇ ਜਿੰਨੇ ਮਰਜ਼ੀ ਵਹਿਮ ਭਰਮ ਭੁਲੇਖਿਆਂ ਦੇ ਵਿੱਚ ਕਰ ਲਈਏ ਜਾਂ ਲੱਭਣ ਦੀ ਕੋਸ਼ਿਸ਼ ਕਰ ਲਈਏ ਜਾਂ ਟਿਕਾਊ ਦੀ ਕੋਸ਼ਿਸ਼ ਕਰ ਲਈਏ, ਨਹੀਂ ਗੱਲ ਬਣਨੀ।
ਜਿੰਨੀ ਦੇਰ ਤੱਕ ਪ੍ਰਭੂ ਪਰਮਾਤਮਾ ਦੀ ਨਜ਼ਰ ਰਹਿਮਤ ਨਹੀਂ ਹੁੰਦੀ, ਬਖਸ਼ਿਸ਼ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਜਿੰਨੇ ਮਰਜ਼ੀ ਅਸੀਂ ਆਪਣੇ ਜੀਵਨ ਦੇ ਅੰਦਰ ਵਹਿਮ ਭਰਮ ਭੁਲੇਖਿਆਂ ਕਰਮ ਕਾਂਡਾਂ ਦੇ ਵਿੱਚ ਪੈ ਕੇ ਵੇਖ ਲਿਆ ਜਾਵੇ, ਉਨੀ ਦੇਰ ਤੱਕ ਗੱਲ ਨਹੀਂ ਬਣ ਸਕਣੀ। ਇਸ ਕਰਕੇ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ ਹੈ ਤੇ ਸਾਹਿਬਾਂ ਦੇ ਦੱਸੇ ਹੋਏ ਮਾਰਗ ਦੇ ਅਨੁਸਾਰ ਗੁਰ ਕੀ ਮੱਤ ਤੂੰ ਲੈ ਇਆਣੀ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲੈਣੀ ਪੈਣੀ, ਗੁਰੂ ਦੀ ਸਿੱਖਿਆ ਲੈਣੀ ਪੈਣੀ। ਜਦੋਂ ਗੁਰੂ ਦੇਖੋ ਚੌਦਾਂ ਸੌ ਤੀਹ ਪੰਨਿਆਂ ਦੇ ਅੰਦਰ ਸਾਹਿਬਾਂ ਨੇ ਇੱਕ ਇੱਕ ਸ਼ਬਦ ਦੇ ਵਿੱਚ, ਇੱਕ ਇੱਕ ਪੰਕਤੀ ਦੇ ਵਿੱਚ ਪਰਮਾਤਮਾ ਨੂੰ ਮਿਲਣ ਦੀ ਗੱਲ ਕੀਤੀ ਹੈ। ਤੇ ਜਦੋਂ ਉਸ ਪੰਕਤੀ ਦੇ ਰਾਹੀਂ ਕਿਤੇ ਰਹਿਮਤ ਕਰ ਦੇਣ, ਕਿਸੇ ਇੱਕ ਸ਼ਬਦ ਦੇ ਦੁਆਰਾ ਅਸੀਂ ਪਰਮਾਤਮਾ ਨਾਲ ਜੁੜ ਜਾਈਏ। ਦੇਖੋ ਦੁਨੀਆਦਾਰੀ ਤੌਰ ਦੇ ਉੱਤੇ ਗੁਰੂ ਕਿਸੇ ਦੇ ਕੋਲੋਂ ਕੁਛ ਨਹੀਂ ਮੰਗਦਾ। ਦੁਨੀਆਦਾਰੀ ਦਾ ਇਨਸਾਨ, ਦੁਨੀਆਦਾਰੀ ਦੇ ਦਿਖਾਵੇ ਵਾਲੇ ਗੁਰੂ ਦੁਨੀਆ ਦੇ ਕੋਲੋਂ ਬਹੁਤ ਕੁਛ ਮੰਗਦੇ ਨੇ, ਲੇਕਿਨ ਗੁਰੂ ਕਿਸੇ ਦੇ ਕੋਲੋਂ, ਗੁਰਬਾਣੀ ਕਿਸੇ ਦੇ ਕੋਲੋਂ ਕੁਝ ਨਹੀਂ ਮੰਗਦੀ। ਇਸ ਕਰਕੇ ਅਸੀਂ ਉਸ ਕੋਲੋਂ ਮੰਗਣਾ ਹੈ ਜਿਹੜਾ ਖੁਦ ਕਿਸੇ ਨੂੰ ਦੇ ਕੇ ਜਤਾਉਂਦਾ ਨਹੀਂ ਕਿ ਮੈਂ ਤੈਨੂੰ ਆਹ ਦਾਤ ਦਿੱਤੀ ਹੈ। ਤੇ ਗੁਰੂ ਦੇ ਕੋਲੋਂ ਮੰਗਣਾ ਕੀ ਹੈ? ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਰੂ ਕੋਲੋਂ ਨਾਮ ਦੀ ਦਾਤ ਮੰਗੀਏ ਤਾਂ ਕਿ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਮਨੁੱਖਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।